ਰੱਖੜੀ ਦੇ ਤਿਉਹਾਰ ਨੂੰ ਲੈ ਕੇ ਜਿੱਥੇ ਗੁਰਦਾਸਪੁਰ ਸ਼ਹਿਰ ਦੇ ਅੰਦਰ ਇਸ ਵੇਲੇ ਪੂਰੀ ਤਰ੍ਹਾਂ ਰੌਣਕਾਂ ਤੇ ਚਹਿਲ ਪਹਿਲ ਨਜ਼ਰ ਆ ਰਹੀ ਹੈ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਜ਼ਿਲ੍ਹਾ ਗੁਰਦਾਸਪੁਰ ਦੇ ਨਾਲ ਜੁੜੇ ਹੋਏ ਵੱਖੋ-ਵੱਖ ਬਾਜ਼ਾਰਾਂ ਦੀ, ਚਾਹੇ ਉਹ ਪੁਰਾਣਾ ਸ਼ਾਲਾ ਬਾਜ਼ਾਰ ਹੋਵੇ, ਚਾਹੇ ਤਲਪੁਰ ਪੰਡੋਰੀ ਹੋਵੇ, ਨਵਾਂ ਸ਼ਾਲਾ ਹੋਵੇ, ਦਰਾਂਗਲਾ ਹੋਵੇ ਜਾਂ ਦੀਨਾਨਗਰ ਹੋਵੇ, ਹਰ ਪਾਸੇ ਜਿਹੜੀਆਂ ਰੌਣਕਾਂ ਨੇ ਰੱਖੜੀ ਦੀਆਂ ਉਹ ਨਜ਼ਰ ਆ ਰਹੀਆਂ ਨੇ। ਜਿੱਥੇ ਰੱਖੜੀ ਦੀ ਖਰੀਦੋ ਫਰੋਖਤ ਜਿਹੜੀ ਹੈ ਉਹ ਪੂਰੀ ਤਰ੍ਹਾਂ ਜ਼ੋਰਾਂ ਤੇ ਹੈ, ਬਾਜ਼ਾਰਾਂ ਦੇ ਵਿੱਚ ਪੂਰੀ ਤਰ੍ਹਾਂ ਰੌਣਕਾਂ ਨਜ਼ਰ ਆ ਰਹੀਆਂ ਨੇ ਤੇ ਜਿਹੜੀਆਂ ਦੁਕਾਨਾਂ ਨੇ ਪੂਰੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਪੁਰਾਣਾ ਸ਼ਾਲਾ ਬਾਜ਼ਾਰ ਦੇ ਵਿੱਚ ਖੜ੍ਹੇ ਹਾਂ। ਪੁਰਾਣਾ ਸ਼ਾਲਾ ਬਾਜ਼ਾਰ ਦੇ ਵਿੱਚ ਵੀ ਜਿੱਥੇ ਰੱਖੜੀ ਦੀਆਂ ਦੁਕਾਨਾਂ, ਜਿਵੇਂ ਜਨਰਲ ਸਟੋਰ ਆ, ਜਿਵੇਂ ਮਨਿਆਰੀ ਦੀਆਂ ਦੁਕਾਨਾਂ ਪੂਰੀ ਤਰ੍ਹਾਂ ਸੱਜ ਵਿਆਹੀ ਜਿਹੜੀ ਆ ਦੁਲਹਨ ਉਹਦੇ ਵਾਂਗੂ ਸਜਾਈਆਂ ਹੋਈਆਂ ਨੇ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਰੱਖੜੀ ਦੇ ਨਾਲ ਨਾਲ ਮਠਿਆਈਆਂ ਦਾ ਵੀ ਜੋੜ ਮੇਲ ਜਿਹੜਾ ਬਣਦਾ, ਕਿਉਂਕਿ ਜਦੋਂ ਭੈਣਾਂ ਨੇ ਆਪਣੇ ਵੀਰਾਂ ਨੂੰ ਰੱਖੜੀ ਬੰਨ੍ਹਣ ਜਾਣਾ ਹੁੰਦਾ ਤੇ ਖਾਸ ਕਰਕੇ ਮਠਿਆਈਆਂ ਦੀ ਵਿਕਰੀ ਜਿਹੜੀ ਆ, ਮਠਿਆਈਆਂ ਦੀ ਵਿਕਰੀ ਵੀ ਪੂਰੀ ਜ਼ੋਰਾਂ ਤੇ ਹਰ ਤਿਉਹਾਰ ਤੇ ਹੁੰਦੀ ਹੈ, ਚਾਹੇ ਉਹ ਰੱਖੜੀ ਦਾ ਤਿਉਹਾਰ ਹੋਵੇ, ਦੀਵਾਲੀ ਦਾ ਹੋਵੇ, ਚਾਹੇ ਦੁਸ਼ਹਿਰੇ ਦਾ ਹੋਵੇ। ਜੇਕਰ ਗੱਲ ਕੀਤੀ ਜਾਵੇ ਖਾਸ ਕਰਕੇ ਰੱਖੜੀ ਦੇ ਤਿਉਹਾਰ ਦੀ, ਤੇ ਰੱਖੜੀ ਦੇ ਤਿਉਹਾਰ ਦੇ ਉੱਤੇ ਕੋਈ ਵੀ ਭੈਣ ਜਿਹੜੀ ਆ ਉਹ ਨਹੀਂ ਚਾਹੁੰਦੀ ਕਿ ਉਹ ਆਪਣੇ ਵੀਰ ਦੇ ਘਰ ਖਾਲੀ ਹੱਥ ਜਾਵੇ, ਸੱਖਣੇ ਹੱਥ ਜਾਵੇ। ਉਹ ਕਿਤੇ ਨਾ ਕਿਤੇ ਮਠਿਆਈਆਂ ਜਿਹੜੀਆਂ ਨੇ ਵੱਖੋ ਵੱਖ ਪ੍ਰਕਾਰ ਦੀਆਂ ਉਹ ਆਪਣੇ ਵੀਰਾਂ ਵਾਸਤੇ ਜਿਹੜੀਆਂ ਲੈ ਕੇ ਜਾਂਦੀਆਂ ਨੇ। ਤੇ ਜੇਕਰ ਮਠਿਆਈ ਖਰੀਦਣ ਦੀ ਗੱਲ ਕੀਤੀ ਜਾਵੇ ਤੇ ਬਾਜ਼ਾਰ ਦੇ ਵਿੱਚ ਅਜੋਕੇ ਸਮੇਂ ਦੇ ਵਿੱਚ ਲੋਕ ਜਿਹੜੇ ਨੇ ਕੁਆਲਿਟੀ ਨੂੰ ਪਹਿਲ ਦਿੰਦੇ ਆ ਕਿ ਕੁਆਲਿਟੀ ਚੰਗੀ ਜਿਹੜੀ ਆ ਉਹ ਕਿਹੜੀ ਦੁਕਾਨ ਦੀ ਆ। ਤੇ ਜੇਕਰ ਗੱਲ ਕੀਤੀ ਜਾਵੇ ਵੱਖੋ ਵੱਖ ਜ਼ਿਲ੍ਹਾ ਗੁਰਦਾਸਪੁਰ ਦੇ ਬ੍ਰਾਂਡਾਂ ਦੀ, ਮਠਿਆਈ ਦੇ ਬ੍ਰਾਂਡਾਂ ਦੀ, ਤੇ ਬੀਕਾਨੇਰ ਦਾ ਜਿਹੜਾ ਵਾ ਨਾਂ ਉਹ ਮਠਿਆਈਆਂ ਦੇ ਬ੍ਰਾਂਡ ਦੇ ਵਿੱਚ ਮੁੱਖ ਸੂਚੀ ਦੇ ਵਿੱਚ ਆਉਂਦਾ। ਇਸ ਵੇਲੇ ਅਸੀਂ ਪੁਰਾਣਾ ਸ਼ਾਲਾ ਦੇ ਵਿੱਚ ਬਾਜ਼ਾਰ ਦੇ ਵਿੱਚ ਚੱਕ ਸ਼ਰੀਫ ਰੋਡ ਤੇ ਬੀਕਾਨੇਰ ਦੀ ਦੁਕਾਨ ਦੇ ਉੱਤੇ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਮਠਿਆਈਆਂ ਜਿਹੜੀਆਂ ਪਰੋਸੀਆਂ ਹੋਈਆਂ ਨੇ। ਇੱਧਰ ਕਾਊਂਟਰਾਂ ਦੇ ਵਿੱਚ ਵੀ ਜਿਹੜੀਆਂ ਨੇ, ਕਾਊਂਟਰ ਜਿੱਥੇ ਪੂਰੀ ਤਰ੍ਹਾਂ ਲਿਸ਼ਕ ਰਹੇ ਨੇ, ਉੱਥੇ ਹੀ ਵੱਖੋ ਵੱਖ ਜਿਹੜੀਆਂ ਮਠਿਆਈਆਂ ਨੇ, ਮਠਿਆਈਆਂ ਵੱਲ ਵੇਖ ਕੇ ਆਪ ਮੁਹਾਰੇ ਹੀ ਜਿਹੜੇ ਖਰੀਦੋ ਫਰੋਖਤ ਕਰਨ ਆਉਂਦੇ ਗਾਹਕ ਨੇ, ਜਾਂ ਕਿ ਜੇਕਰ ਗੱਲ ਕੀਤੀ ਜਾਵੇ ਕਵਰੇਜ ਦੀ, ਤੇ ਕਵਰੇਜ ਦੌਰਾਨ ਵੀ ਜਿਹੜਾ ਵਾ ਮੱਲੋ ਮੱਲੀ ਆਪ ਮੁਹਾਰੇ ਮੂੰਹ ਦੇ ਵਿੱਚ ਪਾਣੀ ਆ ਜਾਂਦਾ, ਕਿਉਂਕਿ ਕੁਆਲਿਟੀ ਹੀ ਬੀਕਾਨੇਰ ਦੀ ਜਿਹੜੀ ਹੈ ਪੂਰੀ ਤਰ੍ਹਾਂ ਮੰਨੀ ਪਰਮੰਨੀ ਜਾਂਦੀ ਹੈ। ਸੋ ਪੁਰਾਣਾ ਸ਼ਾਲਾ ਬੀਕਾਨੇਰ ਵਾਲੇ ਜਿਹੜੇ ਓਨਰ ਨੇ ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਅੱਜ ਦਾ ਇਹ ਜਿਹੜਾ ਤਿਉਹਾਰ ਹੈ ਰੱਖੜੀ ਦਾ, ਇੱਥੇ ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਬਾਦ ਹੈ। ਕਿਵੇਂ ਦਾ ਤਿਉਹਾਰ ਹੈ?
ਬਹੁਤ ਬਹੁਤ ਧੰਨਵਾਦ ਜੀ, ਤੁਹਾਨੂੰ ਵੀ, ਨਿਰਲੇਪ ਟੀਵੀ ਦਾ ਸਾਰੇ ਸਰੋਤਾਂ ਨੂੰ ਵੀ ਧੰਨਵਾਦ।
ਔਰ ਇੱਥੇ ਦੇ ਲੋਕਲ ਹੋਰ ਨੇੜੇ ਤੇੜੇ ਦੇ ਜਿਹੜੇ ਵੀ ਹੈ, ਉਹਨਾਂ ਨੂੰ ਸਾਰਿਆਂ ਨੂੰ ਰਕਸ਼ਾ ਬੰਧਨ ਦੀ ਬਹੁਤ ਬਹੁਤ ਮੁਬਾਰਕਾਂ ਜੀ।
ਠੀਕ ਹੈ ਜੀ। ਅੱਛਾ, ਜੇਕਰ ਗੱਲ ਕੀਤੀ ਜਾਵੇ ਤਿਉਹਾਰਾਂ ਦੀ ਤਾਂ ਕੀ ਲੱਗਦਾ ਨਹੀਂ ਕਿ ਪਹਿਲਾਂ ਦੇ ਮੁਕਾਬਲੇ ਜਿਹੜੇ ਤਿਉਹਾਰ ਨੇ ਹੁਣ ਫਿੱਕੇ ਪਏ ਹੋਏ ਨੇ, ਕਿਉਂਕਿ ਪਹਿਲਾਂ ਲੰਬਾ ਸਮਾਂ ਵਿਕਰੀ ਚੱਲਦੀ ਸੀ, ਹੁਣ ਤਿਉਹਾਰ ਵਾਲੇ ਦਿਨ ਹੀ ਰਸ਼ ਪੈਂਦਾ?
ਹਾਂਜੀ, ਇਹ ਗੱਲ ਤੁਹਾਡੀ ਚੰਗੀ ਹੈ। ਪਹਿਲਾਂ ਕਈ ਦਿਨ, 15-20 ਦਿਨ ਤਿਉਹਾਰ ਤੋਂ ਪਹਿਲਾਂ ਹੀ ਰੌਣਕਾਂ ਸ਼ੁਰੂ ਹੋ ਜਾਂਦੀ ਸੀ। ਹੁਣ 2-4 ਦਿਨ ਰਸ਼ ਪੈਂਦਾ ਹੈ।
ਦੋ ਚਾਰ
ਉਹ ਗੱਲ ਨਹੀਂ ਰਹੀ, ਬਿਲਕੁਲ ਤੁਹਾਡੀ ਗੱਲ ਚੰਗੀ ਹੈ।
ਪਹਿਲਾਂ ਵਾਲੀ ਗੱਲ ਨਹੀਂ ਰਹੀ।
ਹਾਂ।
ਤੇ ਕਿਤੇ ਨਾ ਕਿਤੇ ਕੀ ਲੱਗਦਾ ਕਿ ਜਿਵੇਂ ਜਨਰਲ ਆਈਟਮਾਂ, ਚਾਹੇ ਉਹ ਰੱਖੜੀ ਦੀ ਗੱਲ ਹੋਵੇ, ਚਾਹੇ ਕੱਪੜੇ ਦੀ ਹੋਵੇ, ਚਾਹੇ ਹੋਰ ਕੋਈ ਆਈਟਮ ਹੋਵੇ, ਤੇ ਉਹ ਆਨਲਾਈਨ, ਜਿਹੜੀ ਆਨਲਾਈਨ ਅੱਜ ਕੱਲ੍ਹ ਲੋਕਾਂ ਨੇ ਘਰਾਂ ਦੇ ਵਿੱਚ ਬਹਿ ਕੇ ਸ਼ਾਪਿੰਗ ਸ਼ੁਰੂ ਕਰ ਦਿੱਤੀ ਹੈ, ਉਹਦੇ ਨਾਲ ਕੀ ਕਾਰੋਬਾਰਾਂ ਦੇ ਉੱਪਰ ਫਰਕ ਪਿਆ?
ਹਾਂਜੀ, ਇਹ ਗੱਲ ਚੰਗੀ ਹੈ ਤੁਹਾਡੀ। ਹੋਰ ਜਿਹੜਾ ਵਪਾਰ ਹੈ ਉਹਦੇ 'ਚ ਫਰਕ ਪੈਂਦਾ, ਲੇਕਿਨ ਇਹ ਜਿਹੜਾ ਮਿਠਾਈ ਦਾ, ਖਾਣ ਪੀਣ ਦਾ ਕੰਮ ਹੈ, ਇਹ 'ਚ ਇੰਨਾ ਫਰਕ ਨਹੀਂ ਪੈਂਦਾ ਔਨਲਾਈਨ ਦਾ।
ਖਾਣ ਪੀਣ ਵਾਲੀਆਂ ਆਈਟਮਾਂ ਜਿਹੜੀਆਂ ਨੇ ਉਹਨੂੰ ਲੋਕ ਘੱਟ ਤਰਜੀਹ ਦਿੰਦੇ ਨੇ ਆਨਲਾਈਨ।
ਹਾਂ, ਔਨਲਾਈਨ ਫਰੈਸ਼, ਹਾਂਜੀ, ਰੋਜ਼ ਬਣਦੀ ਹੈ ਜਿਹੜੀ, ਕੋਈ ਚੀਜ਼ ਯੂਜ਼ ਮੇਂ ਲੈਣਾ ਚਾਹੁੰਦੀ ਹੈ ਗ੍ਰਾਹਕ।
ਫਰੈਸ਼ ਠੀਕ ਹੈ। ਇਸ ਵੇਲੇ ਤੁਹਾਡੇ ਕੋਲ ਖਾਸ ਕਰਕੇ ਮਠਿਆਈਆਂ ਤੋਂ ਇਲਾਵਾ ਹੋਰ ਕਿਹੜੇ ਪ੍ਰੋਡਕਟ ਇੱਥੇ ਤਿਆਰ ਕੀਤੇ ਜਾਂਦੇ?
ਮਿਠਾਈਆਂ ਤੋਂ ਇਲਾਵਾ ਬੇਕਰੀ ਦੇ ਸਾਰੇ ਆਈਟਮ ਹੈ, ਬਿਸਕਿਟ ਵਗੈਰਾ ਬੜੀਆ ਅਸੀਂ ਸਾਰਾ ਤਿਆਰ ਕਰਦੇ ਹਾਂ ਦੇਸੀ ਘਿਓ ਦੇ।
ਅੱਛਾ ਜੀ।
ਬਾਕੀ ਨਮਕੀਨ ਹੈ ਔਰ ਗਿਫਟਡ ਆਈਟਮ ਵੀ ਹੈ। ਅਸੀਂ ਸਾਰੀ ਟੋਕਰੀਆਂ ਵਗੈਰਾ, ਹੈਂਪਰਸ ਵਗੈਰਾ, ਉਹ ਵੀ ਸਾਰੇ ਪੈਕ ਕੀਤੇ ਹੋਏ ਹੈ। ਬਾਕੀ ਮਿਕਸ ਮੁਰੱਬਾ ਹੈ, ਪੇਠਾ ਵਗੈਰਾ ਹੈ, ਕਈ ਹੋਰ ਵੱਖੋ ਵੱਖ ਚੀਜ਼ਾਂ ਜਿਹੜੀ ਇੱਥੇ ਹੋਰ ਦੁਕਾਨਾਂ ਤੇ ਮਿਲਣੀ ਨਹੀਂ ਹੈ, ਜਿਹੜੀ ਆਪਣੇ ਕੋਲ ਹੈਗੀ।
ਤੇ ਦੇਸੀ ਘਿਓ ਦੀ ਤੁਸੀਂ ਗੱਲ ਕੀਤੀ ਹੈ, ਦੇਸੀ ਘਿਓ ਦਾ ਨਾਂ ਸੁਣ ਕੇ ਸਾਡੇ ਵੀ ਮੂੰਹ 'ਚ ਪਾਣੀ ਆ ਜਾਂਦਾ।
ਹਾਂਜੀ, ਹਾਂਜੀ।
ਤੇ ਜੇਕਰ ਗੱਲ ਕੀਤੀ ਜਾਵੇ, ਕੀ ਤੁਸੀਂ ਦੇਸੀ ਘਿਓ ਦੇ ਵਿੱਚ ਤਿਆਰ ਕਰਦੇ ਹੋ ਜਾਂ ਵੈਸੇ ਇਹਦਾ ਪ੍ਰਚਾਰ ਹੀ ਆ?
ਨਹੀਂ, ਪ੍ਰਚਾਰ ਨਹੀਂ। ਜਿਹੜੀ ਚੀਜ਼ ਦੇਸੀ ਘਿਓ ਦੀ ਕਹਿੰਦੇ ਆ, ਉਹ ਪਿਓਰ ਦੇਸੀ ਘੀ ਦਾ ਪ੍ਰੈਪਰੇਸ਼ਨ ਹੁੰਦਾ ਹੈ ਜੀ। ਉਹ ਨਹੀਂ ਹੁੰਦਾ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦੇ ਅਸੀਂ, ਤਾਂ ਕਰਕੇ ਬੀਕਾਨੇਰ ਦਾ ਨਾਮ ਮਸ਼ਹੂਰ ਹੈ ਜੀ।
ਤੋ ਬੀਕਾਨੇਰ ਦੀ ਪੁਰਾਣੇ ਸ਼ਾਲੇ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਬ੍ਰਾਂਚ ਹੈਗੀ ਤੁਹਾਡੀ?
ਪੁਰਾਣੇ ਸਾਲੇ ਤੋਂ ਇਲਾਵਾ ਤਿਬੜੀ ਕੈਂਟ ਵੀ ਸਾਡੀ ਦੁਕਾਨ ਹੈ।
ਨਿਊ ਸ਼ਾਲਾ।
ਹਾਂ, ਨਿਊ ਸ਼ਾਲਾ ਵੀ ਇੱਥੋਂ 5 ਕਿਲੋਮੀਟਰ ਹੈ, ਉੱਥੇ ਵੀ ਹੈ।
ਠੀਕ ਹੈ। ਤੇ ਕੀ ਆਪਣੇ ਜਿਹੜੇ ਪਿਆਰੇ ਤੁਹਾਡੇ ਗਾਹਕ ਹੈਗੇ ਆ, ਜਿਵੇਂ ਦੇਖ ਰਹੇ ਆ ਕਿ ਪਿੱਛੇ ਵੀ ਰਸ਼ ਪਿਆ ਹੋਇਆ, ਤੇ ਕੀ ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਇਹੀ ਹੈ, ਸਾਰਿਆਂ ਨੂੰ ਰਕਸ਼ਾ ਬੰਧਨ ਦੀ ਬਹੁਤ ਬਹੁਤ ਮੁਬਾਰਕਾਂ। ਬਾਕੀ ਇਹੀ ਕਹਿਣਾ ਚਾਹੁੰਦੇ ਹਾਂ ਅਸੀਂ ਕਿ ਤੁਸੀਂ ਇੱਕ ਵਾਰੀ ਆਓ, ਵੇਖੋ, ਔਰ ਬਾਕੀ ਇੱਥੇ ਦੁਕਾਨ ਕਰਨ ਤੋਂ ਬਾਅਦ ਮੇਂ ਲੋਕਾਂ ਦਾ, ਗਾਹਕ ਦਾ ਬਹੁਤ ਵੱਡਾ ਪਿਆਰ ਸਾਨੂੰ ਮਿਲ ਰਿਹਾ ਹੈ।
ਠੀਕ।
ਤੋ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜਿਹੜੇ ਗ੍ਰਾਹਕ ਹੈ ਉਹਨਾਂ ਦਾ ਇਹੀ ਪਿਆਰ ਸਨਮਾਨ ਜਿਹੜਾ ਸਾਨੂੰ ਮਿਲ ਰਿਹਾ, ਇਹੀ ਮਿਲਦਾ ਰਹੇ। ਔਰ ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਨਾ, ਬਿਲਕੁਲ ਤੁਹਾਨੂੰ ਵਧੀਆ ਚੀਜ਼ ਖਿਲਾਵਾਂਗੇ।
ਠੀਕ ਹੈ ਜੀ। ਸੋ ਬਿਲਕੁਲ ਜੀ, ਤੁਸੀਂ ਪਿੱਛੇ ਬੈਕ ਸਾਈਡ ਤੇ ਦੇਖ ਸਕਦੇ ਹੋ ਕਿ ਹੁਣ ਵੀ ਜੇਕਰ ਕੁਆਲਿਟੀ ਚੰਗੀ ਵੇਚ ਰਹੇ ਨੇ ਬੀਕਾਨੇਰ, ਬੀਕਾਨੇਰ ਦੇ ਬ੍ਰਾਂਡ ਦੇ ਉੱਪਰ ਮਾਰਕੀਟ ਤੇ ਜੇ ਕੁਆਲਿਟੀ ਚੰਗੀ ਵੇਚੀ ਜਾ ਰਹੀ ਹੈ, ਜਿਵੇਂ ਉਹਨਾਂ ਨੇ ਦੱਸਿਆ ਕਿ ਦੇਸੀ ਘਿਓ ਦੇ ਵਿੱਚ ਵੱਖੋ ਵੱਖ ਆਈਟਮਾਂ ਨੇ ਜਿਹੜੀਆਂ ਉਹ ਤਿਆਰ ਕੀਤੀਆਂ ਜਾਂਦੀਆਂ ਨੇ। ਤੇ ਤੁਸੀਂ ਦੁਕਾਨ ਦੇ ਵਿੱਚ ਬਾਹਰ ਤੋਂ ਲੈ ਕੇ ਦੇਖ ਸਕਦੇ ਹੋ ਕਿ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਮੇਰੀਆਂ ਬੀਬੀਆਂ ਭੈਣਾਂ ਆਪਣੇ ਵੀਰਾਂ ਵਾਸਤੇ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਵੱਖੋ-ਵੱਖ ਮਠਿਆਈਆਂ ਜਿਹੜੀਆਂ ਨੇ ਉਹ ਖਰੀਦਦੀਆਂ ਨਜ਼ਰ ਆ ਰਹੀਆਂ ਨੇ। ਇੱਕ ਪੰਜਾਬੀ ਦਾ ਟੋਟਕਾ ਕਹਿੰਦੇ, ਝੋਨੇ ਵਾਲਾ ਪਿੰਡ ਆ ਜਿਹੜਾ ਉਹ ਪਰਾਲੀਓਂ ਹੀ ਲੱਭ ਜਾਂਦਾ, ਕਿਉਂਕਿ ਜੇ ਕੁਆਲਿਟੀ ਚੰਗੀ ਹੈ ਤੇ ਰਸ਼ ਵੀ ਦੁਕਾਨ ਦੇ ਉੱਪਰ ਜਿਹੜਾ ਵਾ ਉਹ ਤਾਂ ਹੀ ਜਿਹੜਾ ਵਾ ਉਹ ਭੀੜ ਨਜ਼ਰ ਆ ਰਹੀ ਹੈ, ਰੌਣਕਾਂ ਨਜ਼ਰ ਆ ਰਹੀਆਂ ਨੇ। ਸੋ ਇਹਨਾਂ ਨੇ ਜੋ ਓਨਰ ਨੇ ਇੱਥੋਂ ਦੇ, ਇਹਨਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਵੱਲੋਂ ਕੁਆਲਿਟੀ ਦੇ ਨਾਲ ਕਦੀ ਵੀ ਸਮਝੌਤਾ ਨਹੀਂ ਕੀਤਾ ਜਾਂਦਾ ਤੇ ਜਿਹੜੇ ਪਿਆਰੇ ਗਾਹਕ ਨੇ ਦੂਰ ਦੁਰਾਡੇ ਤੱਕ ਉਹਨਾਂ ਦੇ ਨਾਲ ਜੁੜੇ ਹੋਏ ਵੱਖੋ-ਵੱਖ ਪਿੰਡਾਂ ਦੇ, ਉਹਨਾਂ ਨੂੰ ਭਰੋਸਾ ਦਵਾਇਆ, ਯਕੀਨ ਦਵਾਇਆ ਕਿ ਉਹ ਕਦੀ ਵੀ ਜਿਹੜੇ ਆਪਣੇ ਗਾਹਕਾਂ ਦਾ ਭਰੋਸਾ ਵਾ ਉਹਨਾਂ ਨੂੰ ਬਰਕਰਾਰ ਰੱਖਣਗੇ, ਬਣਾਏ ਰੱਖਣਗੇ, ਕੁਆਲਿਟੀ ਦੇ ਨਾਲ ਕਦੀ ਸਮਝੌਤਾ ਨਹੀਂ ਕਰਨਗੇ। ਸੋ ਜਿਵੇਂ ਇਹਨਾਂ ਨੇ ਭਰੋਸਾ ਦਵਾਇਆ ਤੇ ਇਸੇ ਤਰ੍ਹਾਂ ਹੀ ਨਿਰਲੇਪ ਟੀਵੀ ਵੱਲੋਂ ਵੀ ਜਿਹੜੇ ਸਰੋਤੇ ਨਿਰਲੇਪ ਟੀਵੀ ਦੇ ਨਾਲ ਜੁੜੇ ਹੋਏ ਨੇ ਜਾਂ ਮੇਰੀਆਂ ਭੈਣਾਂ ਨੇ ਜਾਂ ਵੀਰ ਨੇ ਜਿਹੜੇ ਰੱਖੜੀ ਦੇ ਤਿਉਹਾਰ ਦੇ ਉੱਤੇ ਬੜੇ ਚਾਵਾਂ ਦੇ ਨਾਲ ਇਸ ਤਿਉਹਾਰ ਨੂੰ ਜਿਹੜਾ ਵਾ ਉਹ ਮਨਾ ਰਹੇ ਨੇ, ਦੂਰ ਦੁਰਾਡੇ ਤੱਕ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵੀ ਪੰਜਾਬੀ ਵੱਸਦੇ ਨੇ, ਨਿਰਲੇਪ ਟੀਵੀ ਵੱਲੋਂ ਉਹਨਾਂ ਨੂੰ ਮੁਬਾਰਕਾਂ ਨੇ। ਮੁਬਾਰਕਬਾਦ ਹੈ ਪੰਜਾਬੀਆਂ ਨੂੰ ਕਿ ਉਹ ਹਮੇਸ਼ਾ ਹੀ ਇਸੇ ਤਰ੍ਹਾਂ ਹੱਸਦੇ ਰਹਿਣ, ਵਸਦੇ ਰਹਿਣ, ਖੁਸ਼ ਰਹਿਣ, ਆਬਾਦ ਰਹਿਣ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।